ਮੈਂ ਕਹਿੰਦਾ ਵੀ ਸਾਨੂੰ ਜਿਹੜਾ ਪੁੱਛਦਾ ਸਾਨੂੰ ਉਹ ਵੀ ਜ਼ਹਿਰ ਲੱਗਦਾ, ਉਹ ਤਾਂ ਲੱਗਣਾ ਹੀ ਲੱਗਣਾ।
ਅੱਛਾ।
ਕਿੰਨੇ ਘਰੋਂ ਘਰ ਸਾਨੂੰ ਕਰਤਾ। ਅੱਜ ਉਹਨਾਂ ਨੂੰ ਇਲੈਕਸ਼ਨ ਦੀ ਪਈ ਆ, ਉਹਨਾਂ ਲੋਕਾਂ ਦੀ ਪਾਲਣ ਦੀ ਕੋਈ ਪਤਾ ਨਹੀਂ।
ਜਲੰਧਰ ਜ਼ਿਲ੍ਹੇ ਦੇ ਵਿੱਚ ਇਲੈਕਸ਼ਨ ਚੱਲ ਰਹੇ, ਜਲੰਧਰ ਜ਼ਿਲ੍ਹੇ ਦੇ ਤੁਸੀਂ ਬੰਨ ਤੇ ਬੈਠੇ ਹੋ ਅੱਜ ਸੜਕ ਤੇ।
ਪਰ ਅਸੀਂ ਦੁਖੀ ਹੋਏ ਬੈਠੇ ਆ।
ਹਾਂ।
ਅੱਜ ਅਸੀਂ ਦੁਖੀ ਹੋਏ, ਭਗਵੰਤ ਦੇ ਮਾਰੇ ਅਸੀਂ ਇੱਥੇ ਬੈਠੇ ਆ। ਰੱਬ ਮਾਰੇ ਵੱਖਰੀ ਗੱਲ ਆ, ਪਰ ਰੱਬ ਨਾਲੋਂ ਵੀ ਇਹ ਉੱਤੋਂ ਦੀ ਆ ਗਿਆ ਹੁਣ।
ਪਿਛਲੀ ਵਾਰ ਇਸੇ ਬੰਨ ਤੇ ਖੜ ਕੇ ਉਹਨਾਂ ਕਿਹਾ ਸੀ ਵੀ ਇਸ ਵਾਰੀ ਪਾਣੀ ਆ ਗਿਆ, ਅਗਲੇ ਸਾਲ ਅਸੀਂ ਵੇਖਾਂਗੇ, ਕਾਰਨ ਲੱਭਾਂਗੇ, ਗਾਂਹ ਪਾਣੀ ਨਹੀਂ ਆਏਗਾ ਪੰਜਾਬ।
ਪਹਿਲਾਂ ਬੀਬੀਆਂ ਨੂੰ ਪੁੱਛ ਕੇ ਦੇਖੋ ਵੀ ਜਿਹੜਾ ਆਂਹਦਾ ਮੈਂ ਹਜ਼ਾਰ ਹਜ਼ਾਰ ਦੇਊਂਗਾ, ਤੇ ਇਹ ਵਾਅਦੇ ਕਿਹੜੇ ਤੇ ਪੂਰੇ ਲੱਥਾ? ਕਿਸਾਨਾਂ ਦੇ ਵਾਅਦੇ ਤੇ ਇੱਕ ਵੀ ਨਹੀਂ ਪੂਰਾ ਲੱਥਾ।
ਪਰ ਉਹ ਥਾਂ ਥਾਂ ਬੋਰਡ ਲੱਗੇ ਨੇ ਪੰਜਾਬ ਦੇ ਵਿਕਾਸ ਦੇ।
ਉਹ ਤਾਂ ਉਹ ਬੋਰਡ ਲਾਉਣ ਕੀ ਆ, ਬੋਰਡ ਤਾਂ ਮੈਂ ਵੀ ਲਾ ਸਕਦਾ। ਵਿਕਾਸ ਨੂੰ ਤਾਂ ਮੈਂ ਵੀ ਲਾ ਸਕਦਾ, ਬੋਰਡ ਬੰਦ ਤਾਂ ਅਸੀਂ ਵੀ ਲਾ ਦਿੰਨੇ ਆ। ਪਰ ਸਵਾਦ ਤਾਂ ਆਉਂਦਾ ਲੋਕਾਂ ਨੂੰ ਖੁਸ਼ ਕਰੀਏ। ਅੱਜ ਮਤਲਬ ਦਾ ਇੱਥੇ ਪ੍ਰਸ਼ਾਸਨ ਇੱਥੇ ਬੈਠਾ ਹੁੰਦਾ, ਲੋਕਾਂ ਦੀ ਬੰਨਾਂ ਤੇ ਮਿੱਟੀ 3 ਮਹੀਨੇ ਪਿਛਲੀ ਵਾਰ ਘਰੋਂ ਕਰ ਰਹੇ ਆ ਤੇ ਪਾਣੀ ਫੇਰ ਆ ਗਿਆ।
ਪਾਣੀ ਫੇਰ ਆ ਗਿਆ।
ਅੱਜ ਸਾਡਾ ਤੇ ਉਹਨਾਂ ਤੇ ਰੌਲਾ ਪਾਉਣ ਤੇ ਕਿ ਉਹਨਾਂ ਤਾਂ ਦੀ ਇਲੈਕਸ਼ਨ ਦੀ ਆ।
ਪਰ ਉਹ ਦਰਿਆ ਦੇ ਚੜ ਗਿਆ, ਹੁਣ ਹੱਲ ਕੀ ਹੋਏਗਾ? ਜਿਵੇਂ ਕਹਿੰਦੇ ਵੇਲੇ ਨਮਾਜ਼ ਵੇਲੇ ਦੀਆਂ।
ਕੋਈ ਹੱਲ ਨਹੀਂ, ਕੋਈ ਹੱਲ ਨਹੀਂ, ਬਸ ਹੁਣ ਤਾਂ ਪਰਮਾਤਮਾ। ਕੋਈ ਹੱਲ ਨਹੀਂ ਹੁਣ ਤਾਂ ਇਸ ਟਾਈਮ ਤੇ ਸਾਡਾ ਪਰਮਾਤਮਾ ਬਸ। ਆ ਜਿਹੜੇ ਲੋਕ ਵਿਚਾਰੇ ਸਾਰੇ, ਆ ਮੁਲਕ ਸਾਰਾ ਜਿਹੜਾ ਰੋਂਦਾ ਪਿਆ, ਉਹਨਾਂ ਨੂੰ ਇਲੈਕਸ਼ਨਾਂ ਦੀ, ਉਹਨਾਂ ਨੂੰ ਜੀਅ ਬਚਾਉਣ ਦੀ ਥੋੜੀ ਆ।
ਬਿਲਕੁਲ ਜੀ, ਇਹ ਸਾਰੇ ਵੇਖੋ ਜ਼ਿਮੀਦਾਰ ਨੇ, ਕਿਰਤ ਕਰਨ ਵਾਲੇ ਨੇ, ਕੋਈ ਨੌਕਰੀਆਂ ਦੀ ਮੰਗ ਨਹੀਂ ਕਰ ਰਹੇ ਵੀ ਸਾਡੇ ਪੁੱਤਰਾਂ ਨੂੰ ਨੌਕਰੀ ਦਿਓ। ਜਿੱਥੇ ਐਮਐਸਪੀ ਦੀ ਲੜਾਈ ਲੜਦੇ ਹੋ, ਹੁਣ ਤੇ ਗੱਲ ਐਮਐਸਪੀ ਦੀ ਨਹੀਂ ਹੁੰਦੀ, ਆਪਣੀਆਂ ਫਸਲਾਂ ਬਚਾਉਣ ਦੀ ਗੱਲ ਚੱਲਣ ਡਈ ਵੀ ਸਾਡੀਆਂ ਫਸਲਾਂ ਆਏ ਸਾਲ ਹੜ੍ਹਾਂ ਦੇ ਪਾਣੀ 'ਚ ਰੁੜਦੀਆਂ, ਪੈਲੀਆਂ ਉੱਚੀਆਂ ਨੀਵੀਆਂ ਹੋ ਜਾਂਦੀਆਂ, 6 ਮਹੀਨੇ ਸਾਲ ਉਹਨਾਂ ਪੱਧਰ ਕਰਨ ਤੇ ਲੱਗਦਾ, ਸਾਲ ਬਾਅਦ ਫਿਰ ਪਾਣੀ ਆਇਆ ਹੁੰਦਾ।
ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਤੀਰਥ ਸਿੰਘ, ਪਿੰਡ ਗੱਟਾ ਮੰਡੀ ਕਾਫੂ, ਤਹਿਸੀਲ ਦੁਨੀਆ, ਜ਼ਿਲ੍ਹਾ ਜਲੰਧਰ ਆ।
ਹਾਂਜੀ।
19 ਚ ਪਾਣੀ ਆਇਆ, ਟੋਏ ਪੈ ਗਏ, ਅਜੇ ਤਾਈਂ ਪੱਧਰੇ ਨਹੀਂ ਹੋਏ। ਹੁਣ ਫੇਰ ਹੜ੍ਹ ਆ ਜਿਹੜਾ ਪਿਛਲੇ ਸਾਲ 23 ਚ ਆਇਆ, 3 ਕਿੱਲੇ ਮੇਰੀ ਪੈਲੀ ਚ ਟੋਏ ਪੈ ਗਏ, ਦੋ ਬੰਦੇ ਅਜੇ ਤਾਈਂ ਕਿਸੇ ਨੇ ਪਾਰ ਨਹੀਂ ਲਈ। ਭਗਵੰਤ ਮਾਨ ਆਂਦਾ ਵਾ ਮੈਂ ਵੋਟਾਂ ਤੇ ਕਾਮਯਾਬ ਆ। ਇੱਧਰ ਵੀ ਜ਼ਿਮੀਂਦਾਰ ਆ, ਉੱਥੇ ਵੀ ਵੋਟਾਂ ਜ਼ਿਮੀਂਦਾਰਾਂ ਪਾਉਣੀਆਂ ਆ। ਸ਼ੀਟ ਜੇ ਨਾ ਮਿੱਟੀ ਨਿਕਲੀ ਤੇ ਹਰ ਜੂਗਾ ਬਣਦਾ ਨਹੀਂਗਾ, ਇਸ ਗੱਲ ਦਾ ਵਾਅਦਾ ਕਰ ਲਓ। ਇਹ ਸ਼ੀਟ ਨਹੀਂ ਉਹ ਲੈਂਦਾ, ਉੱਥੇ ਵੀ ਜ਼ਿਮੀਂਦਾਰ ਫਾਡੇ ਹੀ ਆ, ਆਪਦੇ ਬੰਦੇ ਆ ਫਾਡੇ, ਇੱਧਰ ਵੀ ਆਪਦੇ ਹੀ ਆ। ਇਹ ਜਿਹੜੀਆਂ ਸ਼ੀਟਾਂ ਕੱਢਣੀਆਂ ਚਾਹੁੰਦਾ ਪੰਜਾਬ 'ਚ, ਫਾਡੀਆਂ ਬਰਬਾਦ ਹੋ ਜਾਣੀਆਂ, ਕੋਈ ਸ਼ੀਟ ਨਹੀਂ ਨਿਕਲੂ ਜਿੰਨਾ ਚਿਰ ਆਹ ਇਲਾਕਾ ਨਾ ਸੁਧਾਰਿਆ।
ਪਰ ਉਹ ਕਹਿੰਦੇ ਦੁਆਬੇ ਵਾਲੇ ਕਹਿੰਦਾ ਸੌਖੇ ਬੜੇ ਨੇ ਆ, ਕੋਠੀਆਂ ਕਹਿੰਦਾ 8-8 ਮੰਜ਼ਲੀ, 10-10 ਮੰਜ਼ਲੀ। ਤੁਸੀਂ ਵੀ ਦੁਆਬੇ ਦੇ ਵਿੱਚ ਤੇ ਆਹ ਪੱਖ ਕਿਉਂ ਨਹੀਂ ਵਿਖਾਇਆ ਜਾਂਦਾ?
ਤੁਸੀਂ ਵੇਖ ਲਓ ਕੋ ਜਾ ਕੇ, ਤੁਸੀਂ ਘਰੀ ਵੇਖ ਲਓ ਜਿੰਨੇ ਕੁ ਭੁੱਖੇ ਆ, ਕਿਤੇ ਮਾਲ ਬੰਨਣ ਨੂੰ ਥਾਂ ਨਹੀਂ, ਕੋਈ ਰਿਸ਼ਤੇਦਾਰ ਨਹੀਂ ਚੱਲਦਾ ਇਸ ਵੇਲੇ।
ਰਿਸ਼ਤੇਦਾਰ ਨਹੀਂ ਚੱਲਦਾ।
ਚੱਲਣਾ ਕੀ ਆ, ਜਦੋਂ ਹਰ ਸਾਲ ਹੀ ਪਾਣੀ ਆ ਜਾਣਾ, ਕਿਹੜਾ ਚੱਲੇ? ਰੋਟੀ ਪਾਣੀ ਦੇਣਾ, ਪੈਸਾ ਧੇਲਾ ਚਾਹੀਦਾ, ਕਿਹੜਾ ਚੱਲੇ?
ਬਿਲਕੁਲ ਜੀ, ਇਹ ਦੇਖੋ ਇਹ ਦਿਖਾਂ ਤੇ ਸਾਡੇ ਵੀਰਾਂ ਦਾ, ਇਹ ਬੜੇ ਭਰੇ ਮਨ ਨਾਲ ਗੱਲਾਂ ਕਰ ਰਹੇ ਨੇ। ਕੋਈ ਇਹ ਸ਼ੌਂਕ ਨਾਲ ਨਹੀਂ ਸੜਕ ਤੇ ਬੈਠੇ, ਜੇ ਕੋਈ ਕਹੇ ਵੀ ਸ਼ੌਂਕ ਨਾਲ ਬੈਠੇ ਨੇ, ਮਜਬੂਰੀ ਏ। ਆਂਦੇ ਪਾਣੀ ਆ ਜਾਂਦਾ, ਸਾਨੂੰ ਘਰੋਂ ਬੇਘਰ ਹੋਣਾ ਪੈਂਦਾ ਤੇ ਰਿਸ਼ਤੇਦਾਰ ਵੀ ਨਹੀਂ ਹੁਣ ਚੱਲ ਰਹੇ।